ਸੌ ਲੱਗੇ ਜੀ ਨਹੀਂ ਕੀਤਾ ਜੀ ਆ ਇਹਨਾਂ ਨੂੰ ਪੁੱਛ ਲਓ ਗੁਆਂਢੀਆਂ ਨੂੰ ਪੁੱਛ ਲਓ ਬਾਬਾ ਜੀ- ਬਾਬਾ ਜੀ ਗੁਆਂਢੀਆਂ
ਅੱਛਾ ਇੱਧਰ ਲਾ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਹਾਂਜੀ।
ਨਾ ਕੀ ਤੇਰਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਬਾਣਾ ਕਿੱਥੋਂ ਪਾਇਆ?
ਬਾਣਾ ਜੀ ਇੱਥੇ ਆਪਣੇ ਅਹ, ਇੱਧਰੋਂ ਇੱਧਰੋਂ ਹ- ਹਜ਼ੂਰ ਸਾਹਿਬ ਤੋਂ ਸੱਚਖੰਡ ਤੋਂ।
ਮੈਂ ਤੇਰਾ ਪਿਓ ਹੀ ਆ ਪੁੱਤ ਮੈਂ ਤੇਰਾ ਪਿਓ ਹੀ ਆ ਪੁੱਤ ਹਾਂ ਮੈਂ ਤੇਰਾ ਪਿਓ ਕਿਉਂ ਨਹੀਂ ਕਿਹਾ ਕੀ ਹੋਇਆ
ਹੂੰ। ਮੈਂ ਵੀ ਵੇਖ ਲਾ, ਅਹ, ਮੈਂ ਕਿਹੜਾ ਨੂੰ ਕੁਛ ਕਿਹਾ ਜੀ? ਨਹੀਂ
ਇਹਨੇ ਰਾਤੀ ਮੇਰੇ ਨਾਲ ਗਲਤ ਕੀਤਾ ਇਹਨੂੰ ਇਹਨੂੰ ਬਲੇਟੇ ਬਲੂਟੇ ਮਾਰੇ।
ਕੀ ਨੇ ਕੀ ਕੀਤਾ ਤੇਰਾ?
ਨਹੀਂ ਕੋ ਕੁਛ ਨਹੀਂ ਕੀਤਾ ਜੀ ਬਾਬਾ ਆ ਗੁਰੂ ਗੁ- ਗੁਰੂ ਵਾਲੇ ਸੌ ਸੌ ਲੱਗੇ ਜੀ ਨਹੀਂ ਕੀਤਾ ਜੀ।
ਇਹਨੇ ਮੇਰੇ ਨਾਲ ਗਲਤ ਗਲਤ ਕੀਤਾ ਹੀ ਇਹਨੇ
ਆ ਇਹਨਾਂ ਨੂੰ ਪੁੱਛ ਲਓ ਗੁਆਂਢੀਆਂ ਨੂੰ ਪੁੱਛ ਲਓ ਬਾਬਾ ਜੀ- ਬਾਬਾ ਜੀ ਗੁਆਂਢੀਆਂ ਨੂੰ ਪੁੱਛ ਲਓ ਜੀ, ਇਹਦੇ ਨਾਲ ਦਿਆਂ ਨੂੰ।
ਮੇਰੇ ਆਹ ਗਵਾਂਢੀ ਵੀ ਨਾਲ ਹੀ ਉਹ ਇਹ ਇਹ ਕਹਿੰਦੇ ਕੁਛ ਮਰਜ਼ੀ ਹੋ ਜਾਏ ਤੇਰੇ ਨਾਲ ਆ ਇਹਦੇ ਵੀ ਛਿੱਤਰ ਮਾਰੋ ਉਹ ਜਿਹੜਾ
ਉਹ ਨਹੀਂ ਮਾਰੇ ਕੋ- ਕੋ- ਕੁਛ ਨਹੀਂ ਕੀਤਾ ਗਾ ਉਹ ਨਹੀਂ ਕੀਤਾ ਬਾਬਾ ਸੌ ਸੌ ਲੱਗੇ ਮਾਰੇ ਬੁਲਾਓ ਬੁਲਾਓ ਉਹਦੇ ਬੁਲਾ ਲਓ ਆ
ਇਹ ਸੌ ਕੇ ਦਿਖਾਣਾ
ਇਹ ਵੀ ਨਾਲ
ਗੁਰੂ ਤੇਗ ਬਹਾਦਰ ਮਹਾਰਾਜ ਦੀ ਲਓ ਉਹ ਨਹੀਂ ਉਹ ਨਹੀਂ- ਉਹ ਨਹੀਂ ਮਾਰੇ
ਉਹ ਕੁੜੀ ਝੂਠ ਬੋਲਦੀ ਝੂਠ ਬੋਲਦੀ ਹੈ ਹਾਂ ਝੂਠ ਬੋਲਦੀ ਹੈ। ਝੂਠ ਬੋਲਦੀ ਹੈ ਝੂਠ ਬੋਲਦੀ ਹੈ
ਨਹੀਂ ਨਹੀਂ ਉਹ ਪੁੱਛ ਲਓ ਉਧਰ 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 ਪੁੱਛ ਲਓ ਪੁੱਛ ਲਓ ਉਧਰ ਪੁੱਛ ਲਓ ਗੁਆਂਢੀਆਂ ਨੂੰ ਪੁੱਛੋ ਜੀ।
ਇਹ ਵੀ ਨਾਲ ਸਾਥ ਦਿੰਦਾ ਸੀ ਕੁਛ ਨਹੀਂ ਕਰਦੇ ਬਾਬੇ ਬੂਬੇ।
ਕਿਹੜੇ
ਇਹ ਇਹ ਵੀ ਸਾਥ ਦਿੰਦਾ ਹੀ ਨਾਲ ਇਹਦਾ।
ਉਹਦੀ
ਇਹ ਕੱਲ ਆਇਆ ਸੀ ਇਹਦੇ ਕੋਲ ਆਇਆ ਸੀ ਇਹ ਕੱਲ ਇਹ ਕੱਲ ਆਇਆ ਸੀ ਸਾਡੇ ਕਮਰੇ
ਕੰਜਰ ਦਾ ਬਿਹਾਰੀ ਹੋ ਗਿਆ ਭੈਣ ਚੋਦ।
ਉਹਦੇ ਕੋ ਪਿੱਛੇ
'ਚ ਇਹਨੂੰ ਕਹਿੰਦਾ ਇਹਨੂੰ ਆਪਾਂ ਦੋਨੇ ਮਾਰ ਦਿੰਨੇ ਆ ਕਹਿੰਦਾ ਆਪਾਂ ਜਨਾਨੀ ਸੀ ਇਹਦੇ
ਹਾਂ
ਬਾਬਾ ਜੀ ਇਹ ਸਗੋਂ ਗ- ਗਲਤ ਗੱਲ ਹੈ ਨਾ ਫੋਨ ਵੀ ਚੋਰੀ ਦੇ ਬਾਬੇ ਨੇ ਲੈ ਕੇ ਆਏ ਪਹਿਲਾਂ ਫੋਨ ਉਹਨਾਂ ਚੈੱਕ ਕਰਾਓ।
ਹਾਂ।
ਥਾਣਾ ਕਿਹੜਾ ਪੈਂਦਾ ਨਹੀਂ ਲੱਗੀ ਹੋਈ।
ਤੇ- ਹਾਂਜੀ।
ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਉਹਨੇ ਕਿਹਾ ਸ਼ਰਾਬੀਓ।
ਹਾਂ- ਹਾਂਜੀ ਹਾਂਜੀ ਸਰ ਨਹੀਂ ਉਹਨਾਂ ਨੇ ਕਿਹਾ ਜੀ, ਚਲੋ ਗਲ ਚਲੋ ਕਦੀ ਚਲੋ ਗਲਤੀ ਹੋ ਗਈ ਮਾਰੇ ਗਲਤੀ ਹੋ ਗਈ ਮਾਰੇ।
ਤੇ ਫਿਰ ਤੂੰ ਸ਼ਰਾਬ ਕਿੱਦਾਂ ਪੀਣਾ? ਤੂੰ ਸ਼ਰਾਬ ਕਿੱਦਾਂ ਪੀਣਾ? ਹੈ?
ਗਲਤੀ ਹੋ ਗਈ ਮਾਰੇ।
ਉਹ ਸ਼ਰਾਬ ਦੀਆਂ ਬੋਤਲਾਂ ਲਿਆ ਫੜ ਕੇ।
ਗਲਤੀ ਸੌ ਸੌ ਲੱਗੇ ਜੀ ਨਹੀਂ ਕੀਤਾ ਜੀ। ਆ ਇਹਨਾਂ ਨੂੰ ਪੁੱਛ ਲਓ ਗੁਆਂਢੀਆਂ ਨੂੰ ਪੁੱਛ ਲਓ ਬਾਬਾ ਜੀ- ਬਾਬਾ ਜੀ ਗੁਆਂਢੀਆਂ
ਅੱਛਾ ਇੱਧਰ ਲਾ ਕੇ ਪਹਿਲਾਂ ਗੱਲ ਸੁਣ ਲਾ।
ਹਾਂਜੀ ਹਾਂਜੀ।
ਨਾ ਕੀ ਤੇਰਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਬਾਣਾ ਕਿੱਥੋਂ ਪਾਇਆ?
ਬਾਣਾ ਜੀ ਇੱਥੇ ਆਪਣੇ ਅਹ, ਇੱਧਰੋਂ ਇੱਧਰੋਂ ਹ- ਹਜ਼ੂਰ ਸਾਹਿਬ ਤੋਂ ਸੱਚਖੰਡ ਤੋਂ।
ਮੈਂ ਤੇਰਾ ਪਿਓ ਹੀ ਆ ਪੁੱਤ ਮੈਂ ਤੇਰਾ ਪਿਓ ਹੀ ਆ ਪੁੱਤ ਹਾਂ ਮੈਂ ਤੇਰਾ ਪਿਓ ਕਿਉਂ ਨਹੀਂ ਕਿਹਾ ਕੀ ਹੋਇਆ
ਹੂੰ। ਮੈਂ ਵੀ ਵੇਖ ਲਾ, ਅਹ, ਮੈਂ ਕਿਹੜਾ ਨੂੰ ਕੁਛ ਕਿਹਾ ਜੀ? ਨਹੀਂ
ਇਹਨੇ ਰਾਤੀ ਮੇਰੇ ਨਾਲ ਗਲਤ ਕੀਤਾ ਇਹਨੂੰ ਇਹਨੂੰ ਬਲੇਟੇ ਬਲੂਟੇ ਮਾਰੇ।
ਕੀ ਨੇ ਕੀ ਕੀਤਾ ਤੇਰਾ?
ਨਹੀਂ ਕੋ ਕੁਛ ਨਹੀਂ ਕੀਤਾ ਜੀ ਬਾਬਾ ਆ ਗੁਰੂ ਗੁ- ਗੁਰੂ ਵਾਲੇ ਸੌ ਸੌ ਲੱਗੇ ਜੀ ਨਹੀਂ ਕੀਤਾ ਜੀ।
ਇਹਨੇ ਮੇਰੇ ਨਾਲ ਗਲਤ ਗਲਤ ਕੀਤਾ ਹੀ ਇਹਨੇ
ਆ ਇਹਨਾਂ ਨੂੰ ਪੁੱਛ ਲਓ ਗੁਆਂਢੀਆਂ ਨੂੰ ਪੁੱਛ ਲਓ ਬਾਬਾ ਜੀ- ਬਾਬਾ ਜੀ ਗੁਆਂਢੀਆਂ ਨੂੰ ਪੁੱਛ ਲਓ ਜੀ, ਇਹਦੇ ਨਾਲ ਦਿਆਂ ਨੂੰ।
ਮੇਰੇ ਆਹ ਗਵਾਂਢੀ ਵੀ ਨਾਲ ਹੀ ਉਹ ਇਹ ਇਹ ਕਹਿੰਦੇ ਕੁਛ ਮਰਜ਼ੀ ਹੋ ਜਾਏ ਤੇਰੇ ਨਾਲ ਆ ਇਹਦੇ ਵੀ ਛਿੱਤਰ ਮਾਰੋ ਉਹ ਜਿਹੜਾ
ਉਹ ਨਹੀਂ ਮਾਰੇ ਕੋ- ਕੋ- ਕੁਛ ਨਹੀਂ ਕੀਤਾ ਗਾ ਉਹ ਨਹੀਂ ਕੀਤਾ ਬਾਬਾ ਸੌ ਸੌ ਲੱਗੇ ਮਾਰੇ ਬੁਲਾਓ ਬੁਲਾਓ ਉਹਦੇ ਬੁਲਾ ਲਓ ਆ
ਇਹ ਸੌ ਕੇ ਦਿਖਾਣਾ
ਇਹ ਵੀ ਨਾਲ
ਗੁਰੂ ਤੇਗ ਬਹਾਦਰ ਮਹਾਰਾਜ ਦੀ ਲਓ ਉਹ ਨਹੀਂ ਉਹ ਨਹੀਂ- ਉਹ ਨਹੀਂ ਮਾਰੇ
ਉਹ ਕੁੜੀ ਝੂਠ ਬੋਲਦੀ ਝੂਠ ਬੋਲਦੀ ਹੈ ਹਾਂ ਝੂਠ ਬੋਲਦੀ ਹੈ। ਝੂਠ ਬੋਲਦੀ ਹੈ ਝੂਠ ਬੋਲਦੀ ਹੈ
ਨਹੀਂ ਨਹੀਂ ਉਹ ਪੁੱਛ ਲਓ ਉਧਰ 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 ਪੁੱਛ ਲਓ ਪੁੱਛ ਲਓ ਉਧਰ ਪੁੱਛ ਲਓ ਗੁਆਂਢੀਆਂ ਨੂੰ ਪੁੱਛੋ ਜੀ।
ਇਹ ਵੀ ਨਾਲ ਸਾਥ ਦਿੰਦਾ ਸੀ ਕੁਛ ਨਹੀਂ ਕਰਦੇ ਬਾਬੇ ਬੂਬੇ।
ਕਿਹੜੇ
ਇਹ ਇਹ ਵੀ ਸਾਥ ਦਿੰਦਾ ਹੀ ਨਾਲ ਇਹਦਾ।
ਉਹਦੀ
ਇਹ ਕੱਲ ਆਇਆ ਸੀ ਇਹਦੇ ਕੋਲ ਆਇਆ ਸੀ ਇਹ ਕੱਲ ਇਹ ਕੱਲ ਆਇਆ ਸੀ ਸਾਡੇ ਕਮਰੇ
ਕੰਜਰ ਦਾ ਬਿਹਾਰੀ ਹੋ ਗਿਆ ਭੈਣ ਚੋਦ।
ਉਹਦੇ ਕੋ ਪਿੱਛੇ
'ਚ ਇਹਨੂੰ ਕਹਿੰਦਾ ਇਹਨੂੰ ਆਪਾਂ ਦੋਨੇ ਮਾਰ ਦਿੰਨੇ ਆ ਕਹਿੰਦਾ ਆਪਾਂ ਜਨਾਨੀ ਸੀ ਇਹਦੇ
ਹਾਂ
ਬਾਬਾ ਜੀ ਇਹ ਸਗੋਂ ਗ- ਗਲਤ ਗੱਲ ਹੈ ਨਾ ਫੋਨ ਵੀ ਚੋਰੀ ਦੇ ਬਾਬੇ ਨੇ ਲੈ ਕੇ ਆਏ ਪਹਿਲਾਂ ਫੋਨ ਉਹਨਾਂ ਚੈੱਕ ਕਰਾਓ।
ਹਾਂ।
ਥਾਣਾ ਕਿਹੜਾ ਪੈਂਦਾ ਨਹੀਂ ਲੱਗੀ ਹੋਈ।
ਤੇ- ਹਾਂਜੀ।
ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਉਹਨੇ ਕਿਹਾ ਸ਼ਰਾਬੀਓ।
ਹਾਂ- ਹਾਂਜੀ ਹਾਂਜੀ ਸਰ ਨਹੀਂ ਉਹਨਾਂ ਨੇ ਕਿਹਾ ਜੀ, ਚਲੋ ਗਲ ਚਲੋ ਕਦੀ ਚਲੋ ਗਲਤੀ ਹੋ ਗਈ ਮਾਰੇ ਗਲਤੀ ਹੋ ਗਈ ਮਾਰੇ।
ਤੇ ਫਿਰ ਤੂੰ ਸ਼ਰਾਬ ਕਿੱਦਾਂ ਪੀਣਾ? ਤੂੰ ਸ਼ਰਾਬ ਕਿੱਦਾਂ ਪੀਣਾ? ਹੈ?
ਗਲਤੀ ਹੋ ਗਈ ਮਾਰੇ।